ਭਾਰਤ ਵਿਕਾਸ ਪਰਿਸ਼ਦ ਪੰਜਾਬ budhlada ਵੱਲੋਂ ਅੱਜ ਸ਼ਿਵ ਸ਼ਕਤੀ ਭਵਨ ਵਿਖੇ ਰਾਸ਼ਟਰੀ ਸਮੂਹ ਗੀਤ ਮੁਕਾਬਲਾ ਕਰਵਾਇਆ ਗਿਆ। ਮੁਕਾਬਲੇ ਵਿੱਚ ਛੇ ਜ਼ਿਲ੍ਹਿਆਂ ਤੋਂ ਗਿਆਰਾਂ ਸਕੂਲਾਂ ਦੀਆਂ ਟੀਮਾਂ ਨੇ ਭਾਗ ਲਿਆ। ਸਾਰੇ ਬੱਚਿਆਂ ਨੇ ਰਾਸ਼ਟਰੀ ਗੀਤ ਰਾਹੀਂ ਆਪਣੀ ਸਾਂਝੀ ਆਵਾਜ਼, ਸੁਰ ਤੇ ਅਨੁਸ਼ਾਸਨ ਨਾਲ ਸ਼ਾਨਦਾਰ ਪ੍ਰਦਰਸ਼ਨ ਕੀਤਾ, ਜਿਸ ਵਿੱਚ ਨਤੀਜਿਆਂ ਅਨੁਸਾਰ ਫਾਜ਼ਿਲਕਾ ਦੀ ਟੀਮ ਪਹਿਲੇ ਸਥਾਨ ਤੇ ਰਹੀ, ਮਾਨਸਾ ਦੀ ਟੀਮ ਦੂਸਰੇ ਸਥਾਨ ਤੇ ਤੇ ਬਠਿੰਡੇ ਦੀ ਟੀਮ ਤੀਸਰੇ ਸਥਾਨ ਤੇ। ਮੁਕਾਬਲੇ ਦੀ ਵਿਸ਼ੇਸ਼ਤਾ ਇਹ ਰਹੀ ਕਿ ਹਰ ਟੀਮ ਨੇ ਰਾਸ਼ਟਰ ਪ੍ਰਤੀ ਭਾਵਨਾ ਨੂੰ ਸੰਗੀਤ ਰਾਹੀਂ ਪ੍ਰਗਟ ਕੀਤਾ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਭਾਰਤੀ ਵਿਕਾਸ ਪਰਿਸ਼ਦ ਪੰਜਾਬ ਸ਼ਾਖਾ ਦਕਸ਼ਨ ਦੇ ਇਸ ਵਿਹੜੇ ਰਾਸ਼ਟਰੀ ਸਮੂਹਿਕ ਗਾਨ ਪ੍ਰਤੀਯੋਗਿਤਾ ਦੋ ਹਜ਼ਾਰ ਪੱਚੀ ਸੰਪੰਨ ਹੋਈ ਹੈ। ਪੂਰੇ ਛੇ ਜ਼ਿਲ੍ਹਿਆਂ ਦੇ ਵਿੱਚੋਂ ਗਿਆਰਾਂ ਦੇ ਕਰੀਬ ਟੀਮਾਂ ਨੇ ਭਾਗ ਲਿੱਤਾ। ਬੱਚੇ ਕਾਫੀ ਲੰਬੇ ਸਮੇਂ ਤੋਂ ਤਿਆਰੀ ਕਰ ਰਹੇ ਸਨ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਉਹਨਾਂ ਨੇ ਆਪਦਾ ਪ੍ਰਦਰਸ਼ਨ ਕੀਤਾ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਜੋ ਸਮੂਹਿਕ ਰਾਸ਼ਟਰੀ ਗਾਨ ਦਾ ਇਹ ਸਿਸਟਮ ਰੱਖਿਆ ਗਿਆ, ਸਕੂਲਾਂ ਦੇ ਵਿੱਚ ਬੱਚਿਆਂ ਦੇ ਵਿੱਚ ਉਹਨਾਂ ਦੇ ਰਾਸ਼ਟਰ ਪ੍ਰਤੀ ਭਾਵਨਾਵਾਂ ਨੂੰ ਜਾਗਰੂਕ ਕਰਨਾ, ਜੋ ਗੀਤਾਂ ਦੀ ਤਿਆਰੀ ਇਸ ਭਾਰਤ ਵਿਕਾਸ ਪਰਿਸ਼ਦ ਵੱਲੋਂ ਕੀਤੀ ਜਾਂਦੀ ਹੈ, ਉਹਦਾ ਮੇਨ ਮਕਸਦ ਕੀ ਹੈ, ਉਹ ਬੜਾ ਜਾਣਨ ਦੀ ਜ਼ਰੂਰਤ ਹੈ। ਸਾਡੇ ਜਿਹੜੇ ਬੱਚੇ ਆ, ਉਹ ਸਾਡੀ ਨੀਂਹ ਹੁੰਦੀ ਹੈ। ਉਹਨਾਂ ਦੇ ਵਿੱਚ ਜਦੋਂ ਅਸੀਂ ਰਾਸ਼ਟਰ ਪ੍ਰਤੀ ਆਪਦਾ ਜਜ਼ਬਾ ਭਰਾਂਗੇ, ਫਿਰ ਹੀ ਸਾਡੇ ਬੱਚੇ ਅੱਗੇ ਜਾ ਸਕਦੇ, ਰਾਸ਼ਟਰ ਅੱਗੇ ਜਾ ਸਕਦਾ। ਸੋ ਅੱਜ ਦੇ ਇਸ ਮੌਕੇ ਮੈਂ ਵਿਸ਼ੇਸ਼ ਤੌਰ ਤੇ ਸਾਡੇ ਪ੍ਰਧਾਨ ਅਮਿਤ ਜਿੰਦਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਸਾਰਾ ਗਰੁੱਪ ਇਕੱਠਾ ਕੀਤਾ, ਸਾਰਿਆਂ ਨੂੰ ਅੱਗੇ ਲੈ ਕੇ ਆਏ ਨੇ ਤੇ ਇਹ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਹੋਇਆ। ਬਹੁਤ ਬਹੁਤ ਧੰਨਵਾਦ।
ਅਸੀਂ budhlada ਵਿੱਚ ਭਾਰਤ ਵਿਕਾਸ ਪਰਿਸ਼ਦ ਵੱਲੋਂ ਰਾਸ਼ਟਰੀ ਸਮੂਹ ਗਾਨ ਪ੍ਰਤੀਯੋਗਤਾ ਦੇ ਸੰਬੰਧ ਵਿੱਚ ਸਾਰੇ ਪੰਜਾਬ ਸਾਊਥ ਤੋਂ ਇਕੱਠੇ ਹੋਏ ਸੀ ਔਰ ਇਹ ਜਿਹੜਾ ਸਾਡਾ ਰਾਸ਼ਟਰੀ ਸਮੂਹ ਗਾਨ ਪ੍ਰਤੀਯੋਗਤਾ ਹੈ, ਸਾਡੇ ਭਾਰਤ ਵਿਕਾਸ ਪਰਿਸ਼ਦ ਦੇ ਪੰਜ ਸੂਤਰ ਹਨ: ਸੰਪਰਕ, ਸਹਿਯੋਗ, ਸੰਸਕਾਰ, ਸੇਵਾ ਤੇ ਸਮਰਪਣ। ਇਹ ਸਾਡਾ ਰਾਸ਼ਟਰੀ ਸਮੂਹ ਗਾਨ ਸੰਸਕਾਰ ਦੇ ਅਧੀਨ ਆਉਂਦਾ ਹੈ ਔਰ ਇਹਦਾ ਮਕਸਦ ਹੈ ਕਿ ਸਾਡੀ ਯੁਵਾ ਪੀੜ੍ਹੀ ਵਿੱਚ ਦੇਸ਼ ਭਗਤੀ, ਦੇਸ਼ ਭਾਵਨਾ ਭਰਨ ਲਈ, ਉਹਨਾਂ 'ਚ ਇੱਕ ਜਜ਼ਬਾ ਪੈਦਾ ਕਰਨ ਲਈ ਕਿ ਅਸੀਂ ਦੇਸ਼ ਦੇ ਪ੍ਰਤੀ ਸਮਰਪਿਤ ਹੋਣਾ ਹੈ, ਦੇਸ਼ ਨੂੰ ਪਿਆਰ ਕਰਨਾ ਹੈ ਔਰ ਆਉਣ ਵਾਲੇ ਕੱਲ੍ਹ ਵਿੱਚ ਇਹ ਸਾਡੇ ਯੁਵਾ ਪੀੜ੍ਹੀ ਸਾਡੇ ਦੇਸ਼ ਦੀ ਰਕਸ਼ਕ ਹੈ। ਸੋ ਇਹਨਾਂ ਨੂੰ ਇਸ ਮਾਨਸਿਕਤਾ ਲਈ ਤਿਆਰ ਕਰਨ ਵਾਸਤੇ ਪੂਰੇ ਭਾਰਤ ਵਿੱਚ ਸਾਡਾ ਇਹ ਰਾਸ਼ਟਰੀ ਸਮੂਹ ਗਾਨ ਪ੍ਰਤੀਯੋਗਤਾ ਕਰਵਾਈ ਜਾਂਦੀ ਹੈ ਔਰ ਉਸ ਅਧੀਨ ਹੀ ਸਾਡੀ ਅੱਜ ਬੁਢਲਾਡਾ ਵਿੱਚ ਪ੍ਰਾਂਤ ਸਤਰੀਏ ਰਾਸ਼ਟਰੀ ਸਮੂਹ ਗਾਨ ਪ੍ਰਤੀਯੋਗਿਤਾ ਹੋਈ, ਜਿਹਦੇ ਵਿੱਚ ਸਾਡੀਆਂ ਗਿਆਰਾਂ ਟੀਮਾਂ ਨੇ ਭਾਗ ਲਿਆ ਔਰ ਫਾਜ਼ਿਲਕਾ ਦੀ ਟੀਮ ਅੱਜ ਫਸਟ ਆਈ ਹੈ।
ਅੱਜ ਮਿਤੀ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਭਾਰਤ ਵਿਕਾਸ ਪ੍ਰੀਸ਼ਦ ਦੀ ਪੰਜਾਬ ਸਾਊਥ ਪ੍ਰਾਂਤ ਦੀ ਜੋ ਕਿ ਨੈਸ਼ਨਲ ਗਰੁੱਪ Song competition ਦੀ ਜਿਹੜੀ ਜੋ ਪ੍ਰਤੀਯੋਗਿਤਾ ਹੈ, ਉਹ ਸ਼ਿਵ ਸ਼ਕਤੀ ਭਵਨ ਬੁਢਲਾਡਾ ਦੇ ਬ੍ਰਾਂਚ ਦੇ ਆਤਿਥਿਆ ਹੇਠ ਹੋਈ ਹੈ, ਜਿਸ ਦੇ ਵਿੱਚ ਪੂਰੀ ਪੰਜਾਬ ਸਾਊਥ ਸਟੇਟ ਦੇ ਵਿੱਚੋਂ ਲਗਭਗ ਗਿਆਰਾਂ ਟੀਮਾਂ ਨੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚੋਂ ਫਾਜ਼ਿਲਕਾ ਦੀ ਟੀਮ ਫਸਟ ਆਈ ਹੈ, ਮਾਨਸਾ ਦੀ ਟੀਮ ਦੂਸਰੇ ਨੰਬਰ 'ਤੇ ਰਹੀ ਔਰ ਤੀਸਰੇ ਨੰਬਰ ਉੱਤੇ ਬਠਿੰਡਾ ਦੀ ਟੀਮ ਰਹੀ ਹੈ। ਔਰ ਇਹ ਪ੍ਰੋਗਰਾਮ ਬੁਢਲਾਡਾ ਬ੍ਰਾਂਚ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ, ਸਾਰੇ ਹੀ ਮੈਂਬਰਾਂ ਦੇ ਸਹਿਯੋਗ ਨਾਲ ਔਰ ਸਾਰੇ ਹੀ ਪੂਰੀ ਟੀਮ ਨੇ ਪੂਰੀ ਮਿਹਨਤ ਨਾਲ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਜੋ ਦਿਨ ਰਾਤ ਮਿਹਨਤ ਕੀਤੀ, ਉਹਦੇ ਫਲਸਰੂਪ ਇਹ ਪ੍ਰੋਗਰਾਮ ਬਹੁਤ ਹੀ ਸੁਚੱਜੇ ਢੰਗ ਨਾਲ ਸੰਪੰਨ ਹੋਇਆ। ਮੈਂ ਪ੍ਰਾਂਤ ਵੱਲੋਂ ਸਾਡੇ ਸਾਡੇ ਅਧਿਅਕਸ਼ ਸ਼੍ਰੀ ਮਨੋਜ ਮੋਂਗਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਤੇ ਬੁਢਲਾਡਾ ਬ੍ਰਾਂਚ ਦੀ ਪੂਰੀ ਹੀ ਟੀਮ, ਅਮਿਤ ਜਿੰਦਲ ਜੀ ਔਰ ਉਹਨਾਂ ਨਾਲ ਉਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਫਲਤਾਪੂਰਵਕ ਸੰਪੰਨ ਕਰਨ ਲਈ ਪੂਰਾ ਤਨ ਮਨ ਦੇ ਨਾਲ ਆਪਦਾ ਯੋਗਦਾਨ ਦਿੱਤਾ। ਧੰਨਵਾਦ।